ਪ੍ਰੇਵੈਂਸਿਕ ਸਨਤ ਤੋਂ ਗਾਇਲ ਨਾ ਰੋਂਦੇ ਢਾਈ ਮਾਰਦੇ ਗਾਇ ਤੇ ਮਿਲਦੇ ਗਾਇ ਆ ਰੋਂਦੇ ਗਾਇਨੇ ਕਿ ਸਾਡੀ ਮੁਹੱਬਤ ਸੀ ਤੇ ਮੇਰਾ ਟੁੱਟ ਗਿਆ ਰਾਵਾ ਦਰਾਜ ਇਸਲਾ ਮਹਿਲ ਵਿੱਚ ਆਪਾਂ ਨੂੰ ਜੇ ਮਾਰਨ ਕਿ ਗਰੋਸ ਜ਼ਿਆਦਾ ਹੈ ਹਾਂਜੀ ਬਾਬਾ ਥੋੜੀ ਉਹਨਾਂ ਦੀ ਮੁਹੱਬਤ ਜ਼ਿਆਦਾ ਸੀ ਗਰੋਸ ਥੋੜਾ ਜਿਹੜੇ ਜੀ ਥੋੜਾ ਉਹਨਾਂ ਨੂੰ ਮਦਦ ਦੇਣ ਵਿੱਚ ਆ ਸਿੱਖਾ ਲੀ ਇਹ ਹੋਕਰ ਸਨ ਮੇਰੇ ਗਰੀਬ ਮੁਸਲਮਾਨ ਹਾਂਜੀ ਮਾੜੇ ਘਰ ਸੀ ਉਹ ਨੌਕਰ ਨਾਲ ਆ ਕੇ ਉਹਨਾਂ ਨੂੰ ਫਿਰ ਮਾਰਦਾ ਮਿਲਣਾ ਆਦਾ ਸੀ ਉਹਦੇ ਵਿੱਚ ਆਣ ਕੇ ਤੇ ਬਦਲੇ ਉਹਨਾਂ ਨੂੰ ਮਈਆ ਦੁੱਧ ਦੇਣੇ ਤੁਹਾਡਾ ਜਿਹੜਾ ਤੁਹਾਨੂੰ ਖਾ ਵੱਖਰੀ ਜਣੀ ਤੇ ਆ ਤੁਸੀਂ ਮਹੀਨਾ ਦਾ ਰੋਜ਼ੇ ਰੱਖੋ ਗੁਟਾ ਸਿੰਘ ਦਾ ਗਾਥੀ ਇਹਦਾ ਫੋਜਾ ਸਿੰਘ ਦਾ ਗਾਥੀ ਕਿਸ਼ਨ ਸਿੰਘ ਦਾ ਗਾਥੀ ਠੀਕ ਪਾਲਾ ਸਿੰਘ ਦਾ ਗਾਥੀ ਸਹੀ ਮੈਂ ਰੱਖੀ ਫਿਰ ਮੁੰਤਾ ਗੁਣਿਆ ਸੀ ਨਾਲ ਮੈਂ ਉਹਨੂੰ ਛੋਟਾ ਜਿਹਾ ਇਹ ਜੀ ਆ ਇਹ ਪਾਸੇ ਖਲਮੀ ਕੱਟੀਨ ਸੀ ਥਾਈ ਆ ਪਰਾਂ ਜੇਰਾ ਉਹਨਾਂ ਦਾ ਗੁਰਦੁਆਰਾ 이래서 스쿨을 보내고 가라앉았다. 이래서 골수하러 왔다. 이래서 온다. 포지아 생군다. 아베 세레치 티파라 아쿠가 있다시. 아이차 구타 생가 아쿠가. 세레가 키슨 생가 아쿠가. 세레가 박스 생가 아쿠가. ਅਸਲਾਮੁਅਲੈਕੁਮ ਸਤ ਸ੍ਰੀ ਅਕਾਲ ਨਮਸਤੇ ਜੀ ਵਿਸਾਣ ਦੇ ਪੰਜਾਬ ਦੇ ਸ਼ੋ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਅਸੀਂ ਆਪ ਸਭ ਦੇ ਨਾਲ ਹੋਈ ਦੇਸ਼ ਪੰਜਾਬ ਦੀ ਵੰਡ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੇ ਪਿੰਡ 36 ਐਸਪੀ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਵੀ ਸਿੱਖਾਂ ਤੇ ਮੁਸਲਮਾਨਾਂ ਦਾ ਸਾਂਝਾ ਪਿੰਡ ਸੀ ਜੋ ਅੱਜ ਅਸੀਂ ਆਪ ਸਭ ਨੂੰ ਦਿਖਾਵਾਂਗੇ ਤੇ 63 ਐਸਪੀ ਦੇ ਨਾਲ-ਨਾਲ ਪਿੰਡ ਲੱਗਦੇ ਨੇ 35 ਐਸਪੀ 34 ਐਸਪੀ ਬਹੁਕੇ ਡੋਗਰਾ ਪਿੰਬਾ ਨਾਨਕਸਰ ਪਕਸਦਾਰ ਤੇ ਪਿੰਡ ਵਿੱਚ ਇਹ ਹੈ ਪਹਿਲੀ ਓਮ ਮਸਜਿਦ ਜਿਹੜੀ ਕਿ ਸਰਦਾਰ ਸੰਤਾਜ ਸਿੰਘ ਜੀ ਦੀ ਨਿਗਰਾਨੀ ਵਿੱਚ ਮੁਸਲਮਾਨਾਂ ਲਈ ਬਣਾਈ ਗਈ ਐਸੀ ਹੀ ਮਸਜਿਦ ਦੇ ਬਿਲਕੁਲ ਸਾਹਮਣੇ ਜਿੱਥੇ ਹੁਣ ਸਕੂਲ ਹੈ گورਨਮੈਂਟ ਪ੍ਰਾਇਮਰੀ ਸਕੂਲ 36 ਐਸਪੀ ਕਲਹਾਣ ਇੱਥੇ ਪਹਿਲੇ ਗੁਰਦੁਆਰਾ ਸਾਹਿਬ ਹੋਇਆ ਕਰਦਾ ਸੀ ਤੇ ਸਕੂਲ ਵਿੱਚ ਅੱਜ ਵੀ 3-4 ਕਮਰੇ ਜਿਹੜੇ ਕਿ ਪੁਰਾਣੇ ਤੇ ਆਪਣੀ ਅਸਲ ਹਾਲਤ ਵਿੱਚ ਮੌਜੂਦ ਨੇ ਤੇ ਇਹ ਕਮਰਾ ਦੇਖਣ ਤੋਂ ਹੀ ਲੱਗਦਾ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਜਿਵੇਂ ਕਿ ਲੰਗਰਖਾਨਾ ਹੁੰਦਾ ਹੈ ਇਹ ਉਹ ਹਾਲ ਲੱਗਦਾ ਹੈ ਤੇ ਇੱਥੇ ਸਾਨੂੰ ਇੱਕ ਪੁਰਾਣੀ ਅਲਮਾਰੀ ਵੀ ਬਣੀ ਦੇਖਣ ਨੂੰ ਮਿਲਦੀ ਹੈ। ਅਲਮੈਕਮ ਜੀ। ਵਾਅਲੈਕਮ ਸਲਾਮ। ਕੀ ਹਾਲ ਚੱਲੇ ਬਾਬਾ ਜੀ? ਆਰਾਮ ਹੈ। ਨਾਮ ਕੀ ਬੱਬਾ ਜੀ ਆਪਣਾ ਮੇਰੇ ਆਜ ਮਮਾ ਦੇ ਨਹੀਂ ਸਹੀ ਤੇ ਵਾਲਾ ਸਾਹਿਬ ਦਾ ਸ਼ੇਰ ਅੰਮਾ ਦਾ ਠੀਕ ਤੇ ਦਾਦਾ ਜੀ ਦਾ ਦਾਦਾ ਜੀ ਅੱਲਾ ਦੁੱਤਾ ਅੱਲਾ ਇੱਤਾ ਅੱਛਾ ਬੱਬਾ ਜੀ ਪੰਜਾਬ ਦੀ ਬਾਣ ਤੋਂ ਪਹਿਲਾਂ ਦੇ ਪੁਰਾਣੇ ਇੱਥੋਂ ਦੇ ਰਹਿਣ ਵਾਲੇ ਜੀ ਸਾਡਾ ਬਾਪ ਜੀ ਅਸੀਂ ਆਏ ਸ਼ੋਰ ਜਰਾ ਜਿਸ ਦੇ ਜਿਸ ਦੇ ਐਸੇ ਆੜ ਲੈ ਖਟਿੰਜੀ ਅੱਛਾ ਉਹ ਸਵੇਰ ਇੱਕ ਦੇ ਇੱਥੇ ਐਸੇ ਸ਼ੋਰ ਨਾਲ ਹੋ ਰਹਾ ਸਹੀ ਜੀ ਆਏ ਉਹਨੇ ਫਿਰ ਸਾਡਾ ਪੰਜਾਬ ਜਮੰਦ ਆਇਆ ਇੱਥੋਂ ਹੋ ਗਿਆ ਠੀਕ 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 ਸਹੀ ਤੇ ਇਹ ਬੱਬਾ ਜੀ ਆਪਣਾ ਪਿੰਡ ਕੱਚਾ ਹੁੰਦਾ ਸੀ ਕਿ ਪੱਕਾ ਜੀ ਜੀ ਪਹਿਲੇ ਕੱਚਾ ਸੀ ਕੋਈ ਅਜ ਪੱਕੇ ਹੋ ਗਏ ਸਨ ਅੱਛਾ ਮਾਇਰ ਦਾ ਮੂਰਕਾ ਸਹੀ ਹੁਣ ਮੇਰੇ ਸਾਰਾ ਹੀ ਪੱਕਾ ਮਾਸ਼ਾ ਅੱਲਾਹ ਠੀਕ ਠੀਕ ਤੇ ਇਹ ਬੱਬਾ ਜੀ ਖੂ ਕਿੰਨੇ ਕੁ ਸੀ ਪਿੰਡ ਦੇ ਖੂ ਜੀ ਇੱਥੇ ਬੇਸਾਬੇ ਸਨ ਮੈਂ ਤੁਹਾਨੂੰ ਬੈਣ ਕੇ ਦੱਸ ਦਿੰਦਾ ਹਾਂਜੀ ਇੱਕ ਦੋ ਤਿੰਨ ਚਾਰ ਪੰਜ 6 7 8 9 ਦਾਸ 11 ਕੂਹ 11 ਕੂਹ ਸੀ ਪਾਜੋ ਮਿੰਟਾ ਬਾਬ ਮਹਰ ਤੋਂ ਪਾਣੀ ਹੋ ਲਿਆ ਜਾਣੀ ਸਹੀ ਇਹ ਸੰਦ ਨਹੀਂ ਇਹ ਕੋਈ ਨਾਮ ਵੀ ਹੈਗਾ ਸੀ ਖੂਹਾਂ ਦਾ ਬਾਬਾ ਜੀ ਹਾਂਜੀ ਕੋਈ ਨਾਮ ਵੀ ਹੁੰਦਾ ਸੀ ਖੂਹਾਂ ਦਾ ਬਾਬਾ ਜੀ ਅੱਛਾ ਇੱਕ ਜੀ ਐਸ ਐ ਹੈਗਾ ਪੀ ਮਮਨ ਮੇ ਰਮਰਦਾਰ ਹੁੰਦਾ ਫੌਜਾ ਸਿੰਘ ਹੁੰਦਾ ਸੀ ਅੱਛਾ ਉਹਨਾਂ ਦਾ ਅੱਗੇ ਜੀ ਉਮਰ ਜੀ ਨਰਾਇਣ ਹੈਗਾ ਸੀ ਹੁੰਦਾ ਸਹੀ ਅੱਗੇ ਫਿਰ ਇੱਥੇ ਪਿੱਪੜਾ ਆ ਖੂਹ ਆਜਦਾ ਸੀ ਇੱਥੇ ਗੁੱਤਾ ਸਿੰਘ ਵਾਲਾ ਕੂਆ ਅੱਛਾ ਫਿਰ ਅਗਾਂ ਕਿਸ਼ਨ ਸਿੰਘ ਵਾਲਾ ਕੂਆ ਸਹੀ ਹੈਗਾ ਭਵਿਸ਼ਯੰਗ ਦਾ ਕੂਆ ਸਹੀ ਇਹ ਫਰਕਾਰ ਕੇ ਜੀ ਗਏ ਸਹੀ ਵੀ ਆਪਣਾ ਪਿੰਡ ਪਿੰਡ ਮੁਸਲਮਾਨਾਂ ਦਾ ਨਹੀਂ ਸੀ ਹੋਰ ਵੀ ਧਰਮ ਰਹਿੰਦੇ ਪਿੰਡ ਮੁਸਲਮਾਨ ਸਾਰੇ ਨਹੀਂ ਸਭ ਅੱਛਾ ਸਾਡਾ ਮਹੱਲਾ ਅਸੀਂ ਬਲ ਮੇ ਜੀਆ ਬਾਜ਼ਾਰ ਨੇ ਇਹ ਮੁਸਲਮਾਨਾਂ ਦਾ ਕੋਈ ਇੱਕ ਦੋ ਘਰਾਂ ਦੂਸਰੇ ਸਾਰੇ ਸਿੱਖਾਂ ਦੇ ਸੀ ਬਾਕੀ ਸਾਰੇ ਸਿੱਖਾਂ ਦੇ ਸੀ ਠੀਕ ਠੀਕ ਹੀ ਮੁਸਲਮਾਨਾਂ ਦੀ ਤਦਾਦ ਘੱਟ ਸੀ ਘੱਟ ਸੀ ਸਹੀ ਏ ਬੱਬਾ ਜੀ ਪੱਕੇ ਕੀ ਡੇਰੇ ਡੂਰੇ ਸੀ ਕਿ ਕੋਈ ਘਰ ਕੋਰੇਗੇ ਸੀ ਪੱਕੇ ਨਹੀਂ ਪੱਕੇ ਜਿਹੜੇ ਡੇਰੇ ਸਨ ਬੈਠ ਕੇ ਬੜੀ ਸਿੱਖਾਂ ਦੀਆਂ ਉਹ ਪੱਕੀਆਂ ਅਰੇ ਸਿੱਖਾਂ ਦੇ ਜ਼ੋਰ ਮਤਲਬ ਜ਼ਿਆਦਾ ਸਿੱਖਾਂ ਦੇ ਨੰਬਰਦਾਰ ਸਿੱਖ ਸਨ ਕੋਈ ਨੰਬਰ ਜ਼ਿਆਦਾ ਨਾ ਯਾਦ ਹੈਗਾ ਬੱਬਾ ਜੀ ਤੁਹਾਨੂੰ ਸੰਤਾ ਸਿੰਘ ਸੰਤਾ ਸਿੰਘ ਸੰਤਾ ਸਿੰਘ ਨੰਬਰ ਦਾ ਠੀਕ ਸਹੀ ਤੇ ਇਹ ਬੱਬਾ ਜੀ ਆਪਣੇ ਪਿੰਡ 'ਚ ਮਸਜਿਦ ਹੁੰਦੀ ਸੀ ਮਸਜਿਦ ਜੀ ਆਈ ਇਸ ਪਾਸੇ ਖੜੀ ਇੱਕ ਕੱਚੀ ਮਸਜਿਦ ਥਾਈ ਉਹ ਪੱਕੀ ਇਹ ਉਦੋਂ ਦੀ ਬਣੀ ਹੋਈ ਨਹੀਂ ਇਹ ਬਾਅਦ ਵਿੱਚ ਪੱਕੀ ਬਣੀ ਨਹੀਂ ਕੱਚੀ ਮਤਲਬ ਉਦੋਂ ਹੁੰਦੀ ਸੀ ਸੀ ਕੱਚੀ ਉਦੋਂ ਹੁੰਦੀ ਜੇ ਮੁਸਲਮਾਨ ਉਹ ਇਸੇ ਸਾਡੇ ਪਾਰ ਦੇ ਸੁਨਾਮਾ ਸਹੀ ਤੇ ਪਰ ਨਾਲ ਮਤਲਬ ਬਾਜ਼ਾਰ ਹੈ ਬਾਜ਼ਾਰ ਦੇ ਨਾਲ ਪਰਾ ਦੇਰਾ ਉਹਨਾਂ ਦਾ ਗੁਰਦੁਆਰਾ ਦੇਰਾ ਸਕੂਲ ਬਣਾ ਖੜਾ ਲੜਕਾ ਇਹ ਗੁਰਦੁਆਰਾ ਦਾ ਉਹਨਾਂ ਦਾ ਸਹੀ ਮਤਲਬ ਉਹਨਾਂ ਨੇ ਆਪਣੀ ਵੀ ਬਸਤਗਾ ਬਣਾਈ ਸੀ ਹਾਂਜੀ ਉਹਨੇ ਆ ਜਿਹੜੀ ਜਗ੍ਹਾ ਗੁਰਦੁਆਰਾ ਵਖਰੇ ਦੀ ਮਰਦ ਬੱਕਰੀ ਸਾਡੀ ਸਈ ਇੱਕੋ ਸਾਈਡ ਦੇ ਬੰਦੇ ਕਿ ਲਾਦਰ ਲਾ ਸਾੜਾ ਸੀ ਬਾਬਾ ਜੀ ਠੀ ਜੀ ਇਹ ਮਤਲਬ ਨੇੜੇ ਨੇੜੇ ਹੀ ਸੀ ਕਿ ਦੂਰ ਦੂਰ ਸੀ ਆ ਬਾਜ਼ਾਰ ਇਹਦੇ ਚੋ ਅੱਛਾ ਬਾਜ਼ਾਰ ਮਤਲਬ ਆ ਬਾਜ਼ਾਰ ਜਿਆਦਾ ਬਣਾਇਆ ਇਸ ਪਾਸੇ ਗੁਰਦੁਆਰਾ ਇਸ ਪਾਸੇ ਗੁਰਦੁਆਰਾ ਕਿ ਮੁਸਲਮਾਨ ਹਾਂ ਗੁਰਦੁਆਰੇ ਵਾਲੀ ਜਗ੍ਹਾ ਤੇ ਮਤਲਬ ਗੁਰਦੁਆਰੇ ਵਾਲੀ ਜਗ੍ਹਾ ਤੇ ਸਕੂਲ ਬਣਾਤਾ ਹੈ ਗੁਰਦੁਆਰੇ ਵਾਲੀ ਜਗ੍ਹਾ ਤੇ ਸਕੂਲ ਹੈ ਸਹੀ ਠੀਕ ਇਹ ਬੱਬਾ ਜੀ ਬੰਡ ਤੋਂ ਪਹਿਲੇ ਰਹਿਣ ਸਹਿਣ ਕਿਹੋ ਜਿਹਾ ਸੀ ਮੁਸਲਮਾਨਾ ਨਾ ਇਹਨਾਂ ਦਾ

ਕ੍ਰੋਧ ਜ਼ਿਆਦਾ ਹੈ ਹਾਂਜੀ ਬਾਬਾ ਥੋੜੀ ਉਹਨਾਂ ਦੀ ਮੁਹੱਬਤ ਜ਼ਿਆਦਾ ਸੀ ਕ੍ਰੋਧ ਛੋੜਾ ਸੀ ਅੱਛਾ ਵੀ ਮੁਸਲਮਾਨਾਂ ਜ਼ਿਆਦਾ ਮੁਹੱਬਤ ਕਰਦੇ ਸੀ ਆਪ ਕੋ ਮੁਹੱਬਤ ਮੁਸਲਮਾਨਾਂ ਨਾਲ ਜ਼ਿਆਦਾ ਰੱਖਦੇ ਕਿਉਂਕਿ ਨਮਾਜ਼ ਪੜ੍ਹਨੇ ਮਤਲਬ ਹੈ ਕਿ ਸਿੱਖਾ ਦਾ ਜਿਹੜੇ ਜੀਥੇ ਉਹਨਾਂ ਨੂੰ ਮਦਦ ਦੇਣੀ ਹੈ ਸਿੱਖਾ ਨੇ ਸਹੀ ਗੱਲ ਹੈ ਨੌਕਰ ਤੋਂ ਮਤਲਬ ਗਰੀਬ ਮੁਸਲਮਾਨਾਂ ਦੀ ਮਾਰੇ ਘਰ ਸੀ ਉਹ ਨੌਕਰ ਨਾਲ ਲੱਗੇ ਫਿਰ ਉਹਨਾਂ ਨੂੰ ਫਿਰ ਮਾਰ ਦਾ ਮੀਨਾ ਆਉਂਦਾ ਸੀ ਉਹਦੇ ਵਿੱਚ ਆਣ ਕੇ ਤੇ ਬਦਲੇ ਉਹਨਾਂ ਨੂੰ ਮਈਆ ਦੁੱਧ ਦੇਣੇ ਅੱਛਾ ਭਰਾ ਜਨਾ ਤਰ੍ਹਾਂ ਖਾ ਵੱਖਰੀ ਦੇਣੀ ਤੇ ਆ ਤੁਸੀਂ ਮੀਨਾ ਦਾ ਰੋਜ਼ੇ ਰੱਖ ਇਹ ਨਾ ਕੋਈ ਧਰਾਮ ਹੈ ਸਹੀ ਵੀ ਤੁਸੀਂ ਰੋਜ਼ੇ ਰੱਖੋ ਇਤਰਾਮ ਉਹ ਵੀ ਕਰਦੇ ਸੀ ਰਮਜ਼ਾਨ ਦਾ ਆਹ ਤੇ ਨਹੀਂ ਬਾਕੀ ਇਤਰਾਮ ਕਰਦੇ ਸੀ ਇਤਰਾਮ ਕਰਦੇ ਸੀ ਰੋਜ਼ੇ ਤੇ ਨਹੀਂ ਰੱਖਦੇ ਸੀ ਸਹੀ ਵੀ ਮਾਰੇ ਘਰ ਦੀ ਮਦਦ ਕਰਨੀ ਕਹਿ ਲੋ ਗੁਦਾਣਾ ਪਤਾ ਗਰੀਬ ਦੀ ਮਦਦ ਕਰਨਾ ਧਾਣੇ ਵੀ ਦੇਣੇ ਖਾਣ ਨੂੰ ਤਲਖਾ ਵੀ ਦੇਣੀ ਮੈਂ ਦੁੱਧ ਵੀ ਦੇਣਾ ਪਿਆ ਦੁੱਧ ਪੀਉਣਾ ਸੀ ਸਹੀ ਸਹੀ ਰੋਜ਼ੇ ਰੱਖੋ ਠੀਕ ਰਮਜ਼ਾਨ ਦਾ ਧਰਾਮ ਕਰਦੇ ਸੀ ਕੇਈ ਤੇ ਕੇਈ ਉਹ ਵੀ ਨਹੀਂ ਕਰਦੇ ਹਾਂ ਬਿਲਕੁਲ ਬਿਲਕੁਲ ਕੋਈ ਮੇਲਾ ਲੱਗਦਾ ਸੀ ਬਾਬਾ ਜੀ ਆਪਣੇ ਪਿੰਡ ਵਿੱਚ ਹਾਂਜੀ ਮੇਲਾ ਲੱਗਦਾ ਸੀ ਕੋਈ ਆਪਣੇ ਪਿੰਡੇ ਦਾ ਨਹੀਂ ਇੱਥੇ ਮੇਲਾ ਨਹੀਂ ਜਿਹੜਾ ਮੇਰਾ ਮੇਰਾ ਟੀਬਾ ਨਾਨਕਸਰ ਹੈ ਨਾ ਹਾਂਜੀ ਇੱਥੇ ਬਾਬਾ ਫਤੂਲਾ ਨੋਰੀ ਸਰਕਾਰ ਬਾਬਾ ਫਰੀਦ ਦੇ ਕੋਹਰੇ ਘਾੜੀ ਦੇ ਉਹ ਮੇਲਾ ਲਵਾਦੇ ਸੀ ਠੀਕ ਇੱਥੇ ਮੇਲਾ ਰਿਹਾ ਹੋਰ ਇੱਥੇ ਕੋਈ ਮੇਲਾ ਨਹੀਂ ਲੱਗਦਾ ਸੀ ਠੀਕ ਯਾ ਬਾਬਾ ਫਰੀਦ ਸਰਕਾਰ ਸਰ ਹਾਂਜੀ ਇਹਦੇ ਉਸ ਤੋਂ ਅੱਗੇ ਹਾਂਜੀ ਤੇ ਬਾਬਾ ਜਿਹੜਾ ਟੀਬਾ ਨਾਨਕਸਰ ਹੈਗਾ ਹਾਂਜੀ ਇੱਥੇ ਉਹ ਵੀ ਆਪ ਦਾ ਕੋਈ ਲਾਂਦੇ ਹੁੰਦੇ ਸੀ ਮੇਲਾ ਮੂਲਾ ਉਹ ਜੀ ਇਹਨਾਂ ਦਾ ਇੱਕ ਬਣਿਆ ਸੀ ਉਹ ਛੇ ਉਹਨੇ ਫੇਰਾ ਡੇਰਾ ਜੀ ਮਤਲਬ ਬਾਰ ਬਾਰ ਹਾਂਜੀ ਉਹ ਆਲਾ ਗੁਰੂ ਆਲਾ ਬਣਾ ਦੋ ਅੱਛਾ ਹਾਂਜੀ ਉਹ ਅਜੇ ਕਿਉਂ ਖੜਾ ਸਾਲ ਬਾਅਦ ਦੋ ਬਾਦ ਆ ਗਏ ਨੇ ਹਾਂਜੀ ਆ ਗਏ ਆ ਤੇਰਾ ਮਾਰਗ ਸਹੀ ਤੇ ਇਹ ਬੱਬਾ ਜੀ ਜਿਹੜੇ ਆਪਣੇ ਮਤਲਬ ਕਿ ਇੱਥੇ ਰਹਿੰਦੇ ਰਹੇ ਨੇ ਨੰਬਰਦਾਰ ਤੋਂ ਇਲਾਵਾ ਵੀ ਤੁਹਾਨੂੰ ਕਿਸੇ ਦਾ ਨਾਮ ਯਾਦ ਹੈਗੇ ਨੇ ਜਿਹੜੇ ਇੱਥੇ ਵਸਿੰਦੇ ਰਹੇ ਨੇ ਪਹਿਲੇ ਸਿੱਖ ਬਾਜੀ ਕਿਹਨੇ ਆ ਕਿਹਨੇ ਨਹੀਂ ਆ ਗਿਆ ਤੁਹਾਨੂੰ ਜਿਹਨੇ ਤਾਂ ਯਾਦ ਹੈਗੇ ਨੇ ਦੱਸੋ ਹਾਂ ਕਿਹੜੇ ਕਿਹੜੇ ਤੁਹਾਡੇ ਜ਼ੇਹਨ ਚ ਆਂਦਾ ਵੀ ਇੱਥੇ ਗੁਰਤਾ ਸਿੰਘ ਹੈਗਾ ਸੀ। ਅੱਛਾ। ਤੇ ਫੌਜਾ ਸਿੰਘ ਹੈਗਾ ਸੀ। ਸਹੀ। ਕਿਸ਼ਨ ਸਿੰਘ ਹੈਗਾ ਸੀ। ਠੀਕ। ਤੇ ਪਾਲਾ ਸਿੰਘ ਹੈਗਾ ਸੀ। ਸਹੀ। ਮੈਂ ਕਿਹਨੂੰ ਮੁੱਤਾਂ ਗੁਰੂ ਸੀ ਨਾਲ ਮੈਂ ਉਹ ਛੋਟਾ ਜਿਹਾ ਹੁੰਦਾ ਸੀ। ਅੱਛਾ। ਇਹ ਸਾਡੇ ਬਾਪੂ ਜੀ ਜੇਹੜਾ ਗੱਲਾਂ ਕਰਦੇ ਉਹਦੇ ਫਿਰ ਮਦਦ ਜਾ ਰਹੇ ਗਏ। ਜੀ ਨਾਲ ਭਾਈਚਾਰਾ ਹੈਗਾ ਸੀ ਉਹਨਾਂ ਦਾ। ਠੀਕ। ਤੇ ਬੱਬਾ ਜੀ ਜਦੋਂ ਲਾਮ ਹੈ ਕਿ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ। ਆਪਣੇ ਪਿੰਡ 'ਚ ਵੀ ਕੋਈ ਲੜਾਈ ਝਗੜਾ ਹੋਇਆ ਕੀ ਕੋਈ ਨਹੀਂ? ਆਪਣੇ ਜੀ ਸਿੱਖ ਸਨ। ਹਾਂਜੀ। ਇਥੋਂ ਗਾਇਲ ਨਾ ਰੋਂਦੇ ਜਾਣੇ ਮਾਰਦੇ ਗਏ ਮਿਲਦੇ ਗਏ। ਇਹ ਰੋਂਦੇ ਗਏ ਨੇ। ਆ ਰੋਂਦੇ ਗਏ ਨੇ ਕਿ ਸਾਡੀ ਮੁਹੱਬਤ ਸੀ ਮੇਰਾ ਟੁੱਟ ਗਈ। ਨਹੀਂ ਕਿਸੇ ਨੇ ਦੁਖਾਇਆ ਨਹੀਂ ਕੀਤਾ। ਅੱਛਾ। ਹਾਂਜੀ। ਸਹੀ। ਵੀ ਇੱਕ ਦੂਸਰੇ ਨੂੰ ਮਤਲਬ ਰੋਂਦੇ ਗਏ ਨੇ। ਮਿਲ ਕੇ। ਜੀ। ਠੀਕ। ਸਾਡੀ ਇਹ ਮੁਹੱਬਤ ਜੇ ਗਲਤ ਕਰਦੇ ਪਿਆਰ ਦਾ ਦੇਖ ਕੇ ਮੋੜ ਮੈਨਲਾ ਜਾਂਦਾ। ਅੱਛਾ। ਸਹੀ। ਯਾਰੀ ਗੱਲ ਬੱਬਾ ਜੀ ਕਿੰਨਾ ਦਿਲ ਕਰਦਾ ਆਪਣੀ ਜੰਮਨ ਤੋਂ ਉਹ ਵੀ ਧਰਤੀ ਛੱਡਣ ਨੂੰ। ਵਾਸਤੇ ਅੱਛਾ ਬਾਬਾ ਜੀ ਵੰਡ ਤੋਂ ਬਾਅਦ ਵੀ ਕਦੀ ਕੋਈ ਆਇਆ ਪਿੰਡ ਵੇਖਣ ਉਹਨਾਂ ਚ ਨਹੀਂ ਉਹ ਨਹੀਂ ਕੋਈ ਆ ਬਾਕੀ ਹੋਰ ਕੋਈ ਆਉਂਦੇ ਨੇ ਜਿਹੜੇ ਮਤਲਬ ਗੁਆਣ ਬੈਠੇ ਨੇ ਉਹ ਆਉਂਦੇ ਨੇ ਇੱਕ ਵਾਰੀ ਮੇਰੇ ਕੋਲ ਆਏ ਨੇ ਮੋਰ ਐ ਪੈਂਤੀ ਐਸ ਪੀ ਐਸ ਸਗੀ ਸਗੀ ਰਾਈਆਂ ਜਿੰਦਾ ਹੁਣ ਦਾ ਪਤਾ ਹੀ ਮਾਰ ਗਿਆ ਕਿ ਨਹੀਂ ਉਹ ਇਹ ਹੈਗਾ ਅਰੀ ਸਿੰਘ ਆ ਕੋ ਵਾਜਦਾ ਅੱਛਾ ਇਹ ਮਤਲਬ ਕਿ ਉਹ ਸੇ ਆਏ ਨੇ ਉਹ ਸੇ ਨਾ ਪੁੱਛਿਆ ਜੇ ਸਾਡੀ ਅੱਛੇ ਕਾ ਫਰਾਣਾ ਬੰਦਾ ਸੀ ਫਰਾਣਾ ਸੀ ਇਸ ਤਰ੍ਹਾਂ ਕਰਕੇ ਮਤਲਬ ਕੋ ਪੁੱਛਦਾ ਜਿਹੜਾ ਬੈਠਾ ਰਹੇ ਠੀਕ ਸਹੀ ਸਹੀ ਤੇ ਇਹ ਬੱਬਾ ਦੀ ਪਿੰਡ ਦਾ ਆਪਣਾ ਉਹ ਨਹੀਂ ਰਗਵਾ ਕਿ ਪਿੰਡ ਵੱਧ ਗਿਆ ਨਹੀਂ ਪਿੰਡ ਲੱਗ ਰਵਾ ਗਿਆ ਵੱਧ ਗਿਆ ਵੱਧ ਗਿਆ ਸਹੀ ਕਿਉਂ ਕਿ ਹੋਰ ਪੰਜਾਬ ਜ਼ਿਆਦਾ ਸੀ ਤੇ ਆ ਜਗ੍ਹਾ ਸੀ ਆ ਜਗ੍ਹਾ ਪਈ ਆ ਹਾਂਜੀ ਇਹ ਸਾਰੀ ਖਾਲੀ ਸੀ ਆ ਹੀ ਕਰਕੇ ਅੱਛਾ ਆਈ ਦੇ ਦੇ ਸੀ ਬਸ ਉਹ ਤੇ ਫਿਰ ਆ ਬਾਅਦ ਵਿੱਚ ਜਿਵੇਂ ਆ ਕੋਈ ਆਣਾ ਕਰੇ ਉਹ ਬਾਅਦ ਕਰੇ ਅਜੇ ਬੱਬਾ ਜੀ ਮੱਲੇ ਉਦੋਂ ਲਹਦਾ ਸੀ ਸਿੱਖਾਂ ਦਾ ਮੱਲਾ ਤੇ ਮੁਸਲਮਾਨਾਂ ਦਾ ਕਿ ਮੱਲੇ ਵੀ ਸਾਡੇ ਮੁਸਲਮਾਨਾਂ ਦੇ ਆਜਾ ਕਰ ਰਹੇ ਨਾਲ ਇੱਥੇ ਜਾਂ ਇੱਕ ਦੋ ਇਹ ਰਸਲ ਲੋਹਾਰ ਟਖਾਨ ਹਾਂਜੀ ਚੌਕੀ ਯਾਰ ਇਹ ਯਾਦ ਹੋ ਗਾ ਮੇਰੇ ਨਾਲ ਮਜ਼ਾ ਬਾਕੀ ਥਾਰੇ ਸੇ ਸੂ ਐਸਪਾਸੇ ਦੇ ਨਾਲ ਯਾਰ ਸਕੂਲ ਹੁੰਦਾ ਸੀ ਬੱਬਾ ਜੀ ਉਸ ਟਾਈਮ ਤੇ ਆਪਣੇ ਪਿੰਡੇ ਸੀ ਸਕੂਲ ਹਾਂ ਨਹੀਂ ਮੈਂ ਸਕੂਲ ਨਹੀਂ ਮੈਂ ਜੂ ਮਾਰਿਆ ਬਾਕੀ ਕੂ ਲੋ ਸੀ ਕੋ ਸਕੂਲ ਜੇ ਮਤੂ ਉਹ ਫੇ ਹੋਰ ਪਾਰ ਵੇ ਅਸੀਂ ਆਪਣੇ ਮੁੰਫਰ ਮਾਰੋ ਨਾ ਪਰ ਆ ਜੋਰ ਉਹਨਾਂ ਜੋਰ ਪਰਾਈਆਂ ਵੀ ਲੈਦਾ ਲੈਦਾ ਸੀ ਪਰਾਈਆਂ ਲੈਦਾ ਲੈਦਾ ਮੁਸਲਮਾਨ ਉਹ ਰਾਜੇ ਉਹਨਾਂ ਦੇ ਲੱਗਾ ਜੀ ਉਹਨਾਂ ਦੇ ਲੱਗਾ ਉਹ ਚਾਹੇ ਉਹਨਾਂ ਕੋਲ ਕਹਿੰਦਾ ਆਪਾਂ ਕੋਈ ਉਹ ਗਰਾਂਜ ਕੀਤ ਬੋਲਦੇ ਰਹੋ ਹੋਰ ਬੋਲੀ ਜਿਵੇਂ ਆਂਗਰੇਜ਼ਾਂ ਨੇ ਲਿਖੀ ਹੁੰਦੀ ਜਿਵੇਂ ਸਹੀ ਗੁਰਮੁਖੀ ਉਹਨਾਂ ਦੀ ਹੁੰਦੀ ਆ ਗੁਰਮੁਖੀ ਉਹ ਗੁਰਮੁਖੀ ਹੁੰਦੀ ਅੱਛਾ ਆਪਣੇ ਮਤਲਬ ਆਵੇਂ ਉਰਦੂ ਜਿਵੇਂ ਪੜ੍ਹੀ ਦੀ ਆਪਾਂ ਆਪਣੇ ਉਰਦੂ ਪੜ੍ਹ ਲਾਂਗੇ ਅੰਗਰੇਜ਼ੀ ਪੜ੍ਹ ਲਾ ਫਾਰਸੀ ਅਰਬੀ ਇਹ ਸਾਰੇ ਪੜ੍ਹ ਲੇ ਕੋਈ ਉਹਨਾਂ ਦੀ ਗੁਰਮੁਖੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕੀ ਲਿਖਿਆ ਤੇ ਕੀ ਨਹੀਂ ਲਿਖਿਆ ਸਹੀ ਤੇ ਬਾਬਾ ਜੀ ਮਤਲਬ ਵਕਤ ਚੰਗੇ ਸੀ ਉਹ ਬੜੇ ਸੋਹਣੇ ਵਕਤ ਲੰਗਰੇ ਜੀ ਬੜੇ ਸੋਹਣੇ ਸਹੀ ਐਸ ਹੁਣ ਜਿਹੜਾ ਲਾਤਾ ਨਾਲ ਉਹ ਲਾਤ ਸਹੀ ਸਰ ਠੀਕ ਤੇ ਹੁਣ ਦਾ ਜਿਹੜਾ ਨਾ ਭਰਾ ਨੂੰ ਭਰਾ ਖਾਦੇ ਜਾਂਦਾ ਬਿਲਕੁਲ ਤੇ ਪੁੱਤਰ ਨੂੰ ਖਾਦੇ ਜਾਂਦਾ ਪੁੱਤਰ ਪਿਓ ਨੂੰ ਖਾਦੇ ਜਾਂਦਾ ਬਾਬੇ ਵੀ ਮਾਨੇ ਜੇ ਰੱਖੇ ਜਾਂਦਾ ਬਿਲਕੁਲ ਟਾਡੇ ਵੱਡੇ ਫਿਰ ਬੱਬਾ ਯਾਦ ਕਰਦੇ ਸੀ ਆਪਣੇ ਹਾਨੀਆਂ ਨੂੰ ਕਿਉਂਕਿ ਤੇਰੇ ਤੋਂ ਛੋਟੇ ਸੀ ਉਹਨਾਂ ਨੇ ਜ਼ਿੰਦਗੀ ਲੰਗਾਈ ਸੀ ਉਹਨਾਂ ਨੂੰ ਤਾਂ ਮੈਨੂੰ ਨਾਂ ਨੂੰ ਮੈਨੂੰ 8-7 ਸਾਲ ਦਾ ਹੋ ਸਮੈ ਅੱਛਾ 5-6 ਸਾਲ ਦਾ 8-8 ਸਾਲਾਂ ਦੇ ਵਕਤ ਨੂੰ ਫਿਰ ਮਾਰ ਵਾਮ ਰੋਲੇ ਪੈ ਗਏ 147 ਦੇ ਸਹੀ ਬਾਕੀ ਬਾ ਪੂਰੀ ਗੱਲਾਂ ਕਰਦੇ ਮੇਰੇ ਫੁੱਫੜੂ ਵੀ ਫਿਰ ਮੇਰੇ ਗੱਲਾਂ ਕਰਦੇ ਸਨ ਅੱਛਾ ਚਲ ਮੋਰ ਕੁਆਗਾ ਪਸਾਫੀ ਆ ਪੁਰਾਣੇ ਸਖਾ ਦੀ ਆ ਪੁਰਾਣੇ ਸੇ ਇਹ ਬੱਬਾ ਜੀ ਪਿੰਡ ਦੇ ਵਿੱਚ ਆਪਣੀ ਪੁਰਾਣੀ ਕੋ ਹੋਰ ਨਿਸ਼ਾਨੀ ਹੋਏਗੀ ਕਿ ਖਤਮ ਹੋ ਗਏ ਸਾਰੀਆਂ ਨਿਸ਼ਾਨੀਆਂ ਜਿਵੇਂ ਕੋ ਡੇਰਾ ਬਣਿਆ ਆ ਸੀ ਨਹੀਂ ਜੀ ਉਹ ਗੜੀਆਂ ਜਿਹੜੇ ਆਪਣੇ ਪਹਿਲੇ ਜੋ ਖਤਮ ਹੋ ਗਈਆਂ ਸਾਰੀਆਂ ਖਤਮ ਹੋ ਗਈਆਂ ਠੀਕ ਤੇ ਮਸਜਿਦ ਦੀ ਮਤਲਬ ਉਹਨ ਪੱਕੀ ਬਣ ਗਈ ਮਸਜਿਦ ਜਿਹੜੀ ਅੱਗੇ ਕੱਚੀ ਸੀ ਹੋਰ ਪੱਕੀ ਹੋ ਗਈ ਠੀਕ ਤੇ ਜਿੱਥੇ ਉਹ ਗੁਰਦੁਆਰਾ ਹੁੰਦਾ ਸੀ ਗੁਰਦੁਆਰਾ ਉਹ ਸਕੂਲ ਵਾਲੀ ਆ ਪੱਕਾ ਠੀਕ ਬਾਕੀ ਹੋਰ ਕੋਈ ਨਿਸ਼ਾਨੀ ਨਹੀਂ ਸਾਰੀਆਂ ਖਤਮ ਹੋ ਗਈਆਂ। ਇਹ ਖਾਈ ਨਿਸ਼ਾਨੀ ਦਿੱਤੀ ਮੈਂ ਨਾਲ ਉੱਤਾਰ ਕਲਵੇ ਬਾਬਾ ਫਸਲਾਨ ਉਰਦੀ ਦੇ ਬਾਹਰ ਦੇ ਕੋ ਉਹ ਸਿੱਖਾਂ ਦਾ ਗੁਰਦੁਆਰਾ ਜਿਆਨੇ ਮਹਾਰਾ ਗੁਰੂ ਨਾਨਕ ਦਾ ਉਹ ਹੈ। ਠੀਕ ਬਾਕੀ ਖਤਮ ਹੋ ਗਿਆ। ਠੀਕ ਹੋ ਗਿਆ ਬੱਬਾ ਜੀ ਬੜੀ ਮਿਹਰਬਾਨੀ ਤੁਸੀਂ ਸਾਨੂੰ ਟਾਈਮ ਦਿੱਤਾ। ਤੇ ਅੱਜ ਅਸੀਂ ਆਪ ਸਭ ਨੂੰ ਦਿਖਾਇਆ ਲੈਂਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦਾ ਪਿੰਡ ਪੈਂਤੀਆ ਸਪੀ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।